ਪਠਾਨਕੋਟ ਆਈਟੀਆਈ ਵਿੱਚ ਯੁਵਾਵਾਂ ਨੂੰ ਨਸ਼ੇ ਤੋਂ ਦੂਰ ਰਹਿਣ ਲਈ ਜਾਗਰੂਕ ਕਰਦੇ ਪੈਰਾਲੀਗਲ ਵਲੰਟੀਅਰ ਜਗੀਰ ਸਿੰਘ ਅਤੇ ਪੈਰਾਲੀਗਲ ਵਲੰਟੀਅਰ ਕੁਲਵਿੰਦਰ ਕੌਰ। ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਦੇ ਚੇਅਰਮੈਨ ਜ਼ਿਲ੍ਹਾ ਤੇ ਸੈਸ਼ਨ ਜੱਜ ਜਤਿੰਦਰਪਾਲ ਸਿੰਘ ਖੁਰਮੀ ਅਤੇ ਸੀਜੇਐਮ ਰੁਪਿੰਦਰ ਸਿੰਘ ਅਤੇ ਟੀਮ ਨੰਬਰ ਤਿੰਨ ਇੰਚਾਰਜ ਸੀ ਜੇ ਜੇ ਡੀ ਸੀ ਐਮ ਆਈ ਸੀ ਸਿਵਲ ਜੱਜ ਅਰਵਿੰਦਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਸ਼ਾ ਮੁਕਤ ਪੰਜਾਬ ਬਣਾਉਣ ਲਈ ਯੂਥ ਅਗੇਂਸਟ ਡਰੱਗ ਮੁਹਿੰਮ ਦੇ ਤਹਿਤ ਪਠਾਨਕੋਟ ਆਈਟੀਆਈ ਵਿੱਚ ਇੱਕ ਸੈਮੀਨਾਰ ਪ੍ਰਿੰਸੀਪਲ ਸੁਖਵੀਰ ਕਾਟਲ ਦੀ ਪ੍ਰਧਾਨਗੀ ਵਿੱਚ ਕਰਵਾਇਆ ਗਿਆ, ਜਿਸ ਵਿੱਚ ਪੈਰਾਲੀਗਲ ਵਲੰਟੀਅਰ ਜਗੀਰ ਸਿੰਘ ਅਤੇ ਪੈਰਾਲੀਗਲ ਵਲੰਟੀਅਰ ਕੁਲਵਿੰਦਰ ਕੌਰ, ਵਕੀਲ ਵਿਨੋਦ ਕੁਮਾਰ, ਵਕੀਲ ਹਨੀ ਮਨੀ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਪੈਰਾਲੀਗਲ ਵਲੰਟੀਅਰ ਕੁਲਵਿੰਦਰ ਕੌਰ ਅਤੇ ਜਗੀਰ ਸਿੰਘ ਵੱਲੋਂ ਯੂਥ ਅਗੇਂਸਟ ਡਰੱਗਸ ਨਸ਼ਾ ਮੁਕਤੀ ਦੀ ਇੱਕ ਸਹੁੰ ਚੁਕਾਈ ਗਈ। ਉਹਨਾਂ ਨੇ ਦੱਸਿਆ ਕਿ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹਿਣ ਲਈ ਜਾਗਰੂਕ ਕਰਨਾ ਉਹਨਾਂ ਦਾ ਮੁੱਖ ਉਦੇਸ਼ ਹੈ। ਇਹ ਮੁਹਿੰਮ ਛੇ ਦਸੰਬਰ ਦੋ ਹਜ਼ਾਰ ਪੱਚੀ ਤੋਂ ਲੈ ਕੇ ਛੇ ਜਨਵਰੀ ਦੋ ਹਜ਼ਾਰ ਛੱਬੀ ਤੱਕ ਪਠਾਨਕੋਟ ਦੇ ਵੱਖ-ਵੱਖ ਬਲਾਕਾਂ ਵਿੱਚ ਸਕੂਲਾਂ, ਕਾਲਜਾਂ, ਧਾਰਮਿਕ ਸਥਾਨਾਂ ਅਤੇ ਹਰ ਪਿੰਡਾਂ ਅਤੇ ਸ਼ਹਿਰਾਂ ਵਿੱਚ ਰੈਲੀ ਕੱਢ ਕੇ ਅਤੇ ਸੈਮੀਨਾਰ ਲਗਾ ਕੇ ਆਮ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ, ਤਾਂ ਜੋ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾ ਸਕੇ। ਉਹਨਾਂ ਨੇ ਦੱਸਿਆ ਕਿ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਵੱਲੋਂ ਹਰ ਜ਼ਰੂਰਤਮੰਦ ਵਿਅਕਤੀ ਨੂੰ ਮੁਫਤ ਕਾਨੂੰਨੀ ਸਹਾਇਤਾ ਦਿੱਤੀ ਜਾਂਦੀ ਹੈ, ਜਿਸ ਵਿੱਚ ਮੁਫਤ ਵਕੀਲ ਅਤੇ ਕੇਸ ਤੇ ਹੋਣ ਵਾਲਾ ਸਾਰਾ ਖਰਚਾ ਅਥਾਰਟੀ ਵੱਲੋਂ ਦਿੱਤਾ ਜਾਂਦਾ ਹੈ। ਤੇਰਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਹੋਣ ਵਾਲੀ ਲੋਕ ਅਦਾਲਤ ਬਾਰੇ ਵੀ ਜਾਣਕਾਰੀ ਦਿੱਤੀ। ਉਹਨਾਂ ਨੇ ਕਿਹਾ ਕਿ ਲੋਕ ਅਦਾਲਤ ਦਾ ਫੈਸਲਾ ਆਖਰੀ ਫੈਸਲਾ ਹੁੰਦਾ ਹੈ। ਇਹ ਫੈਸਲਾ ਦੋਹਾਂ ਧਿਰਾਂ ਦੀ ਰਜ਼ਾਮੰਦੀ ਨਾਲ ਕੀਤਾ ਜਾਂਦਾ ਹੈ। ਵਧੇ ਵਧੇਰੇ ਜਾਣਕਾਰੀ ਲਈ ਟੋਲ ਫ੍ਰੀ ਨੰਬਰ ਪੰਦਰਾਂ ਹਜ਼ਾਰ ਸੌ 'ਤੇ ਫੋਨ ਕਰਕੇ ਵਧੇਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਆਈਟੀਆਈ ਦੇ ਸਟਾਫ ਮੈਂਬਰ ਚੰਦਰ ਰਾਜਪਾਲ, ਅਰੁਣ ਕੁਮਾਰ, ਵਿਜੇ ਸਿੰਘ, ਮੁਨੀਸ਼ ਕੁਮਾਰ, ਅੰਕੁਸ਼ ਕੁਮਾਰ, ਅਮਿਤ ਕੁਮਾਰ, ਏਐਸਆਈ ਰਾਕੇਸ਼ ਕੁਮਾਰ ਹਾਜ਼ਰ ਹੋਏ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
Punjab state legal service authority ਵੱਲੋਂ ਜਿਹੜਾ ਅੱਜ ਪ੍ਰੋਗਰਾਮ ਗਿਆ, ਕੀ ਕੀ ਕਹਿਣਾ ਚਾਹੁੰਦੇ?
ਸਰ, ਮੇਰਾ ਨਾਮ ਪੀਐਲਵੀ ਕੁਲਵਿੰਦਰ ਕੌਰ ਹੈ। ਸਾਡੀ ਜੁਡੀਸ਼ੀਅਲ ਕੋਰਟ ਤੋਂ ਜੱਜ ਸਾਹਿਬ ਉਹਨਾਂ ਨੇ ਟੀਮ ਬਣਾ ਕੇ ਛੇ ਟੀਮਾਂ ਕੁੱਲ ਬਣਾਈਆਂ ਗਈਆਂ, ਜਿਨ੍ਹਾਂ ਦੀ ਡਿਊਟੀ ਲਗਾਈ ਹੈ ਅਲੱਗ-ਅਲੱਗ ਬਲੋਕਾਂ ਵਿੱਚ। ਸਾਨੂੰ ਨਸ਼ਾ ਮੁਕਤ ਪੰਜਾਬ ਦੇ ਬਾਰੇ ਪ੍ਰੇਰਿਤ ਕਰਨ ਲਈ ਡਿਊਟੀਆਂ ਲਗਾਈਆਂ ਗਈਆਂ, ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਪ੍ਰੇਰਿਤ ਕਰ ਰਹੇ ਹਾਂ ਤੇ ਰੈਲੀ ਵੀ ਨਿਕਾਲੀ ਗਈ। ਸ਼ੁਰੂਆਤ ਰੈਲੀ ਤੋਂ ਹੋਈ ਹੈ। ਅਸੀਂ ਸਾਡੇ ਇਹਦੇ ਵਿੱਚ ਆਈਟੀਆਈ ਵਿੱਚ ਅੱਜ ਡਿਊਟੀ ਲੱਗੀ ਸੀ, ਜਿਹਦੇ ਵਿੱਚ ਬਹੁਤ ਵਧੀਆ ਰਿਸਪੌਂਸ ਮਿਲਿਆ, ਬੱਚਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਸਾਡਾ ਇਹੀ ਮਕਸਦ ਆ ਵੀ ਨਸ਼ਾ ਮੁਕਤ ਪੰਜਾਬ ਨੂੰ ਕਿਵੇਂ ਕਰਨਾ, ਉਹਨਾਂ ਬਾਰੇ ਦੱਸਣਾ ਤੇ ਪੰਜਾਬ ਬਚਾਓ, ਨਸ਼ਾ ਘਟਾਓ, ਇਸ ਬਾਰੇ।
ਕੀ?
ਸਰ, ਮੇਰਾ ਨਾਮ ਜਗੀਰ ਸਿੰਘ ਹੈ। ਸਾਡੀ District Legal Service Authority Pathankot ਵੱਲੋਂ ਇੱਕ ਡਿਊਟੀ ਲਗਾਈ ਗਈ ਹੈ। ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਦੇ ਸੈਸ਼ਨ ਜੱਜ ਜਤਿੰਦਰਪਾਲ ਸਿੰਘ ਖੁਰਮੀ, ਸਾਡੇ ਡੀਐਲਐਸਏ ਦੇ ਜਨਰਲ ਸਕੱਤਰ ਸੀਜੀਐਮ ਹਰਪਿੰਦਰ ਸਿੰਘ ਜੀ ਅਤੇ ਸਾਡੀ ਟੀਮ ਦੇ ਇੰਚਾਰਜ ਅਰਵਿੰਦ ਸਰ ਸਿਵਲ ਜੱਜ ਨੇ, ਉਹਨਾਂ ਵੱਲੋਂ ਸਾਡੇ ਆਦੇਸ਼ ਹੋਏ ਨੇ ਆਈਟੀਆਈ ਪਠਾਨਕੋਟ ਦੇ ਵਿੱਚ ਇੱਕ ਨਸ਼ਾ ਮੁਕਤ ਪੰਜਾਬ ਬਾਰੇ ਇੱਕ ਸੈਮੀਨਾਰ ਲਗਾਉਣਾ ਹੈ। ਇਹ ਨਸ਼ਾ ਮੁਕਤ ਪੰਜਾਬ ਸਾਡਾ ਛੇ ਦਸੰਬਰ ਤੋਂ ਸ਼ੁਰੂ ਕ- ਕੀਤਾ ਗਿਆ ਤੇ ਛੇ ਜਨਵਰੀ ਤੱਕ ਇਹ ਚੱਲੇਗਾ। ਸਾਡੀ ਪਹਿਲੀ ਰੈਲੀ ਛੇ ਦਸੰਬਰ ਨੂੰ, ਇਹ ਆਪਣੇ ਸੱਤ ਦਸੰਬਰ ਨੂੰ ਤਾਰਾਗੜ੍ਹ ਤੋਂ ਕੱਢੀ ਗਈ ਸੀ। ਆਪਾਂ ਹਰ ਕਾਲਜ, ਸਕੂਲ, ਹਰ ਪਿੰਡ ਦੀ ਗਲੀ, ਹਰ ਸ਼ਹਿਰ, ਹਰ ਬਲਾਕ, ਸਾਡੇ ਜਿੱਥੇ ਪਠਾਨਕੋਟ ਦੀਆਂ ਛੇ ਬਲਾਕਾਂ ਨੇ, ਛੇਆਂ ਬਲਾਕਾਂ ਵਿੱਚ ਹੀ ਸਾਡੀਆਂ ਅਲੱਗ-ਅਲੱਗ ਟੀਮਾਂ ਬਣੀਆਂ ਹੋਈਆਂ ਨੇ, ਜਿਹੜੀਆਂ ਹਰ ਜਗ੍ਹਾ ਜਾ ਕੇ ਲੋਕਾਂ ਨੂੰ ਇਹਦੇ ਬਾਰੇ ਅਵੇਅਰ ਕਰ ਰਹੀਆਂ ਨੇ, ਤਾਂ ਜੇ ਨਸ਼ੇ ਤੋਂ ਬਿਲਕੁਲ ਦੂਰ ਰਹਿਣਾ ਚਾਹੀਦਾ। ਅੱਜ ਦੀ ਯੁਵਾ ਪੀੜ੍ਹੀ ਜਿਹੜੀ ਨਾ ਨਸ਼ਿਆਂ ਦੇ ਵਿੱਚ ਵੱਲ ਬਹੁਤ ਜਾ ਰਹੀ ਹੈ। ਇਹਨਾਂ ਨੂੰ ਬਚਾਉਣ ਵਾਸਤੇ ਸਾਡਾ ਪਬਲਿਕ ਵੀ ਕਾਫੀ ਸਹਿਯੋਗ ਦੇ ਰਹੀ ਹੈ ਔਰ ਸਕੂਲ ਦੇ ਬੱਚੇ ਵੀ ਬਹੁਤ ਜ਼ਿਆਦਾ ਸਾਡਾ ਸਾਥ ਦੇ ਰਹੇ ਆ। ਜੈ ਹਿੰਦ ਸਰ।